ਜੀ ਇਹ ਪਰਸੋਂ ਬਾਈ ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੁਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ ਤੇ ਇਟ ਵਾਸ ਅ 트ੈਜੀਕ ਐਕਸੀਡੈਂਟ ਬਿਕੋਜ਼ ਗੈਸ ਸੀਗੀ ਤਾਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਨ ਇੱਕ ਬੜਾ ਬਲਾਸਟ ਹੋਇਆ ਸੀ ਜਿਹਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ ਦੇ ਗੋਟ ਇੰਜਰਡ ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਨੀਅਰ ਅਬਾਊਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ ਡੀਐਸਪੀ ਐਸਪੀ ਐਂਡ ਇਵਨ ਆਈ ਆਲਸੋ ਵੈਂਟ ਟੂ ਦ ਸਪੌਟ ਤੇ ਨਾਲ ਹੀ ਉਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ ਫਾਇਰ ਬ੍ਰਿਗੇਡ ਵੀ ਅਸੀਂ ਤਲਬ ਕਰ ਲਈ ਡੀਸੀ ਸਾਹਿਬ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਐਮਐਲਏ ਜਿੰਪਾ ਸਾਹਿਬ एवरीवन ਵੈਂਟ ਟੂ ði ਸਪੌਟ ਤੁਰੰਤ ਪਹੁੰਚ ਕੇ ਸੀਗੇ ਵਿਦ ði ਹੈਲਪ ਆਫ ਜੋ ਵਿਲੇजेस ਹੈਗੇ ਬੰਡਿਆਲਾ ਪਿੰਡ ਦੇ ਉਹਨਾਂ ਦੀ ਮਦਦ ਨਾਲ ਇਸ ਆਗ ਤੇ ਕਾਬੂ ਪਾਇਆ ਗਿਆ ਜਿਹੜੇ ਕਿ ਵਿਕਟਿਮ ਸੀਗੇ ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ ਤੇ ਅੱਗੇ ਟर्शਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ ਐਫਆਈਆਰ 119 ਨੰਬਰ ਬੁੱਲੋਵਾਲ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਸੀਗੀ ਜਿਹੜੀ ਤਫਤੀਸ਼ ਦੇ ਵਿੱਚ ਜੋ ਜੋ ਟਰੱਕ ਦਾ ਡਰਾਈਵਰ ਸੀਗਾ ਉਹਦੀ ਆਈਡੈਂਟੀਫਿਕੇਸ਼ਨ ਹੋਈ ਜੀ ਉਹ ਸੁਖਜੀਤ ਸਿੰਘ ਹੈਗਾ ਜੋ ਕਿ ਖੰਨੇ ਦਾ ਰਹਿਣ ਵਾਲਾ ਹੈ ਜੋ ਇਸ ਟਰੱਕ ਨੂੰ ਚਲਾ ਰਿਹਾ ਸੀ ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ ਤੇ ਫਿਰ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਜੇ ਪਿੰਡ ਆल्या ਤੋਂ ਐਂਡ ਵਕ ਵਕ ਥਾਵਾ ਤੋਂ ਸਾਨੂੰ ਇਤਲਾ ਮਿਲੀ ਕਿ ਇੱਥੇ ਪਿਲਫ੍ਰਿਜ ਦਾ ਕੰਮ ਹੁੰਦਾ ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਐ ਨੀ ਇਲੀਗਲੀ ਉਹ ਗੈਸ ਨੂੰ ਮੇਕਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਐ ਤੇ ਅਸੀਂ ਇੱਕ ਹੋਰ ਐਫਆਈਆਰ 120 ਨੰਬਰ ਐਫਆਈਆਰ ਬੁੱਲੋਵਾਲ ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ ਐਂਡ ਉਹਦੇ ਵਿੱਚ 에ਸੈਂਸ਼ੀਅਲ ਕਮੋਡਿਟੀ ਐਕਟ ਐਂਡ ਵਕ ਵਕ ਜਿਹੜੇ ਕੀ ਬੀ ਐਨ ਐਸ ਦੇ ਸੈਕਸ਼ਨਸ ਐਂਡ ਲਿਕুইਡ ਪੈਟਰੋਲੀਅਮ ਗੈਸ ਸਪਲਾਈ ਐਂਡ ਕੰਟਰੋਲ ਆਰਡਰ ਹੈਗਾ ਉਹਦੇ ਸੈਕਸ਼ਨਸ ਦੇ ਵਿੱਚ ਇਹ ਐਫਆਈਆਰ ਦਰਜ ਕੀਤੀ ਡੂਰਿੰਗ ਦੀ ਇਨਵੈਸਟੀਗੇਸ਼ਨ ਆਫ ਥਿਸ ਕੇਸ ਵੀ ਹੈਵ ਅਰੈਸਟਡ ਚਾਰ ਅਸੀਂ ਅਕਿਊਜ਼ਡ ਫੜੇ ਹੈਗੇ ਸੁਖਚੈਨ ਸਿੰਘ ਸੁੱਖਾ ਜੋ ਕਿ ਪੀਐਸ ਬੁੱਲੋਵਾਲ ਹੁਸ਼ਿਆਰਪੁਰ ਦਾ ਹੈਗਾ ਇੱਕ ਅਵਤਾਰ ਸਿੰਘ ਹੈਗਾ ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ ਪੀਐਸ ਬੁੱਲੋਵਾਲ ਦਾ ਹੈਗਾ ਰਮੇਸ਼ ਕੁਮਾਰ ਐਂਡ ਰਾਜ ਕੁਮਾਰ ਇਹ ਜਲੰਧਰ ਦੇ ਰਹਿਣ ਵਾਲੇ ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਜੋ ਸੁਖਚੈਨ ਸਿੰਘ ਸੁਖਾਏ ਦੇ ਤੋਂ ਸਾਨੂੰ ਬਰਾਮਦਗੀ ਹੋਈ 10 ਐਲਪੀਜੀ ਦੇ ਸਿਲੰਡਰ ਤੇ ਇੱਕ ਫੈਬ੍ਰੀਕੇਟਿਡ ਪਾਈਪ ਨੋਜ਼ਲ ਜਿਹਨੂੰ ਆਪਾਂ ਕਹਿ ਸਕਦੇ ਆ ਫॉर ਫਿਲਿੰਗ ਆਫ ਥੀਸ ਗੈਸ ਉਹ ਅਸੀਂ ਰਿਕਵਰ ਕੀਤੀ ਫਰਮ ਹਿਸ ਰੈਜ਼ੀਡੈਂਸ਼ੀਅਲ ਹਾਊਸ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ ਇਹਦਾ ਪਿੰਡ ਹੈਗਾ ਰਾਮਨਗਰ ਡੇਹਾ ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ ਉਹਦੇ ਨਾਲ ਹੀ ਹੈ ਇਹਨੇ ਘਰ ਬਣਾਇਆ ਹੋਇਆ ਆਪਣਾ ਬਾਹਰਵਾਈ ਪਿੰਡ ਤੋਂ ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ ਜਿਹੜਾ ਹੈ ਅਵਤਾਰ ਸਿੰਘ ਰਮੇਸ਼ਨ ਰਾਜਕੁਮਾਰ ਇਹਨਾਂ ਦਾ ਇੱਕ ਅਲੱਗ ਗਿਰੋ ਇਹਨਾਂ ਨੇ ਬਣਾਇਆ ਹੋਇਆ ਹੈ ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ ਜੋ ਕਿ ਇਹ ਦਿਖਾਉਂਦੇ ਹੈਗੇ ਇਹ ਵਿੱਚ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ ਬਟ ਜਦੋਂ ਅਸੀਂ ਰੇਡ ਕੀਤਾ ਤੇ ਉਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ ਨੋ oil uh, drums ਉਥੋਂ ਮਿਲੇ ਹੈਗੇ ਤੇ ਟੋਟਲ ਇਨ ਟੋਟਲੀ ਇਹ ਚਾਰ ਬੰਦੇਾਂ ਤੋਂ ਸਾਨੂੰ 50 LPG ਸਿਲੰਡਰਸ 9 oil drums ਤੇ ਫੈਬ੍ਰਿਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈਆਂ ਤੇ ਜਿਹੜਾ ਇਹ ਅਵਤਾਰ ਸਿੰਘ ਹੈ ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ ਤੇ ਇਹ ਇਹਨਾਂ ਦੀ ਮੋਡਸ ਉਪਰਿੰਡ ਆਈ ਸੀਗੀ ਕਿਉਂਕਿ ਜਿਹੜਾ ਅਵਤਾਰ ਸਿੰਘ ਹੈ ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਕਫੀਅਤ ਵੀ ਸੀਗੀ ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀਭੁਗਤ ਕਰਕੇ ਆਪਣੀ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਟਦੇ ਸੀਗੇ ਤੇ ਇਹਨਾਂ ਸਿਲੰਡਰਸ ਦੇ ਵਿੱਚ ਭਰ ਕੇ ਬਿਕੋਜ਼ ਇਟ ਵਾਸ ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘਟਤੇ ਤੇ ਸਪਲਾਈ ਕਰਦੇ ਸੀਗੇ ਤੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਨਾਂ ਦੇ ਜੋ ਇਹ ਘਿਰੋ ਬਣੇ ਹੋਏ ਸੀਗੇ ਇਹ ਐਸੀ ਫੜੇ ਹੈਗੇ ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ ਇਹ ਪਿਲਫਰੇਜ ਚਲਦੀ ਹੈ ਡੀਸੀ ਸਾਹਿਬ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਇੱਕ ਤਾਂ ਮੈਜਿਸਟ੍ਰੀਅਲ ਇਨਕੁਆਇਰੀ ਆਲਰੇਡੀ ਐਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ ਜਿਹਦੇ ਵਿੱਚ ਵਕਫ ਵਕ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ ਦੇ ਵਿਲ ਵੀ ਰਿਪਰੈਜ਼ੈਂਟੇਟਿਵਸ ਫਰੋਮ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਆਫਿਸ ਐਂਡ ਇੱਕ ਪੰਜਾਬ ਪੁਲਿਸ ਕੰਟਰੋਲ ਪੋਲੂਸ਼ਨ ਕੰਟਰੋਲ ਬੋਰਡ ਤੇ ਬੀ ਡੀ ਪੀਓ ਪੁਲਿਸ ਰਿਪਰੈਜ਼ੈਂਟੇਟਿਵ ਐਂਡ ਆਲਸੋ ਡਿਪਟੀ ਡਾਇਰੈਕਟਰ ਫੈਕਟਰੀਜ਼ ਥਿਸ ਇਜ਼ ਫॉर ਦੀ ਪਿਲਫ੍ਰਿਜ ਕਿ ਜਿਹੜੀ ਇਹ ਕਢਦੇ ਆ ਕੱਢਦੇ ਆ ਗੈਸ ਐਦਾਂ ਹੀ ਜੀ ਜਿਹੜੇ ਵਹੀਕਲ ਬਿਕੋਜ਼ ਇੱਥੇ ਸਾਡਾ ਬੋਟਲਿੰਗ ਪਲਾਂਟ ਹੈਗਾ ਐਚ ਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ ਦੀ ਐਂਡ ਸਿਲੰਡਰਸ ਦੇ ਨਾਲ ਵਹੀਕਲਸ ਮੂਵ ਕਰਦੇ ਆ ਉਹਨਾਂ ਦੀ ਰੋਕਥਾਮ ਵਾਸਤੇ ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਐਂਡ ਐਕਸੀਐਨ ਐਂਡ ਪੀਡਬਲਯੂਡੀ ਨੈਸ਼ਨਲ ਹਾਈਵੇਸ ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟਰੀਅਲ ਇਨਕੁਆਇਰੀ ਏਡੀਸੀ ਹੁਸ਼ਿਆਰਪੁਰ ਦੇ ਥੱਲੇ ਚਲਾਈ ਜਾ ਰਹੀ ਹੈ ਸੱਜਣੀਆਂ ਛੋਟੇ ਨੇ ਚਾਰ ਗ੍ਰਿਫਤਾਰੀਆਂ ਕੀਤੀਆਂ ਗਈਆਂ ਇਹ ਦੋ ਵਕਫ ਵਕ ਤਾਂ ਚਾਪੇਮਰੀ ਕਰਕੇ ਕੀਤੀਆਂ ਹਾਂਜੀ ਇਹ ਦੋ ਵਕਫ ਵਕ ਹੈਗੇ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਆਪਣੇ ਪਿੰਡ ਇਹਦਾ ਜਿਹੜਾ ਬਾਰਵਾਈ ਨੇ ਪਿੰਡ ਡੇਰਾ ਬਣਾਇਆ ਹੋਇਆ ਉੱਥੋਂ ਹੀ ਸਾਨੂੰ ਰਿਕਵਰੀ ਹੋਈ ਹੈ ਉੱਥੇ ਹੀ ਇਹ ਸਿਸਟਮ ਚਲਾਉਂਦਾ ਸੀਗਾ ਜੇ ਜਿਹੜੇ ਅਵਤਾਰ ਸਿੰਘ ਰਮੇਸ਼ ਹਨ ਰਾਜਕੁਮਾਰ ਹੈ ਇਹਨਾਂ ਦਾ ਅਲੱਗ ਨੈਟਵਰਕ ਚੱਲਦਾ ਸੀ ਇਹ ਇੱਕ ਅਲੱਗ ਫੈਸਿਲਿਟੀ ਤੇ ਇਹਨਾਂ ਤੋਂ ਮੁੱਖ ਦੋਸ਼ੀ ਕਿਹੜਾ ਕਿ ਤਿੰਨੋਂ ਹੀ ਸਰ ਤਿੰਨਾਂ ਦੀ ਆਫਿਸਾਂ ਸਾਹਮਣੇ ਸੀ ਜਿਹੜਾ ਨੀਚੇ ਹਾਂਜੀ ਹਾਂਜੀ ਇਹ ਤਿੰਨਾਂ ਦੀ ਸਾਂਝ ਦੇ ਤੇ ਪਿਛਲੇ ਕਿੰਨੇ ਸਮੇ ਤੋਂ ਸਾਰੇ ਜਿਹੜਾ ਕਾਲਾ ਬਾਜ਼ਾਰੀ ਵਰਤ ਤਾਂ ਚੱਲ ਰਿਹਾ ਇਹ ਜੀ ਅਸੀਂ ਡੀਟੇਲ ਚ ਜਾਵਾਂਗੇ ਤੇ ਇਹ ਕਿੱਥੋਂ ਕਰਦੇ ਸੀਗੇ ਹੂ 올 ਆਰ ਇਨਵੋਲਡ ਤੇ ਅੱਗੇ ਸਪਲਾਈ ਕਿਨੂੰ ਕਰਦੇ ਸੀਗੇ ਜਾਂ ਫਿਰ ਕੋਈ ਹੋਰ ਵੀ ਕਿਸੇ ਕੋਈ ਬੰਦੇ ਅਗਰ ਇਨਵੋਲਡ ਹੈ ਉਹਨਾਂ ਦੇ ਅਗੇਂਸਟ ਵੀ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਸਰ ਸਰ ਹਾਦਸੇ ਪੁੱਛੇ ਕਾਰਨ ਕੀ ਰਿਹਾ ਕਿਵੇਂ ਹਾਦਸਾ ਵਾਪਰੇ ਵਾਪਰੇ ਜੀ ਹਾਦਸਾ ਤੋਂ ਜੋ ਪ੍ਰਾਇਮਰੀ ਫੇਸਾਈ ਦੇਖਣ ਤੋਂ ਪਤਾ ਲੱਗਦਾ ਇਹ ਐਕਸੀਡੈਂਟ ਹੈਗਾ ਹਾਈਵੇ ਤੇ ਜਦੋਂ ਉਹਨੇ ਟਰੱਕ ਮੋੜਿਆ ਉੱਥੋਂ ਇੱਕ ਪਿਕਅਪ ਬੁਲੇਰੋ ਪਿਕਅਪ ਜਿਹੜੀ ਸੀਗੀ ਬਿਕੋਜ਼ ਸੈਂਟਰ ਦੇ ਵਿੱਚ ਵਜੀ ਹੈਗੀ ਉਸ ਟੈਂਕਰ ਦੇ ਜਿੱਥੇ ਕਿ ਉਹਦੀ ਬਿਕੋਜ਼ ਜੋ ਨੋ ਲੀਕੇਜ ਹੋਗੀ ਉੱਥੇ ਉਹਦੇ ਪਾਈਪਸ ਹੁੰਦੇ ਆ ਗੈਸ ਦੇ ਉਹ ਲੀਕੇਜ ਦੇ ਨਾਲ ਹੀ ਐਂਡ ਐਕਸੀਡੈਂਟ ਇੱਕਦਮ ਹੋਇਆ ਤੇ ਬਿਕੋਜ਼ ਇਟ ਵਾਸ ਕੈਰੀਂਗ ਐਲਪੀਜੀ ਗੈਸ ਤੇ ਅਚਾਨਕ ਹੀ ਬਲਾਸਟ ਹੋਇਆ ज अ मैसिव बहुत वाला ब्लास्ट है बिकॉज काफ़ी गैस उस टैंकर जी अट्रोलिंग भी लाती साढ़े जो एस एस एफ दीम्स है वो भी स्पेषल असी चैकिंग भी उसे पेट्रोलिंग तो तो लाती तो तो है <stessa> ਅਸੀਂ ਜਿਹੜੇ ਬੋਟਲਿੰਗ ਪਲੈਂਟ ਹੈ ਉਹਨਾਂ ਨੂੰ ਵੀ ਕਿਹਾ ਹੈਗਾ ਕਿ ਇਹ ਜਿਹੜੇ ਟੈਂਕਰਸ ਹੈ ਇਹਨਾਂ ਦੀ ਐਸਪੈਸੀਫਾਈਡ ਡੈਜ਼ਿਗਨੇਟਿਡ ਪਲੇਸ ਤੇ ਇਹਨਾਂ ਨੂੰ ਪਲੇਸ ਕਰਨਾ ਚਾਹੀਦਾ ਤੇ ਨਾਲ ਦੀ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਤਿੰਨ ਕਮੇਟੀਆਂ ਬਣੀ ਇਸ ਕਰਕੇ ਹੈ ਕਿ ਰੈਗੂਲੇਟ ਕਰਨ ਵਾਸਤੇ ਵੀ ਇੱਕ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਪੀਡਬਲਯੂਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਕਮੇਟੀ ਥਿਸ ਇਜ਼ ਫੋਰ ਕਿ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗੀ ਇਹ ਕਹੀਂ ਵੀ ਅਨ ਅਧਿਕਾਰਿਤ ਜਗਾ ਤੇ ਨਾ ਖੜੇ ਸਰ ਬਥਰੇ ਸ਼ੋ ਕੀ ਹੈ ਕਿਉਂਕਿ ਲੋਕ ਨਾ ਸੋਸ਼ਲ ਮੀਡੀਆ ਤੇ ਯਕੀਨ ਕਰ ਰਹੇ ਨੇ ਨਾ ਪੁਲਿਸ ਤੇ ਯਕੀਨ ਕਰ ਰਹੇ ਆ ਕਹਿੰਦੇ ਕਿ ਇੰਪੋਰਟ ਨੇ ਜੀ ਜੀ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈ ਅਰਾਊਂਡ 7 ਪੀਪਲ ਜਿਹੜੇ ਜੋ ਲੋਕੀ ਹੈਗੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਅਨਫੋਰਚੂਨੇਟਲੀ ਦੇ ਹੈਵ ਸਰਕਮ ਟੂ ਦੀ ਇੰਜਰੀਜ਼ ਇਸ ਹਾਦਸੇ ਦੇ ਵਿੱਚ ਅੱਜ ਸਰ ਕੀ ਕਾਰਨ ਹੋਇਆ ਅੱਜ ਫਿਰ ਉੱਥੇ ਲੋਕਾਂ ਵੱਲੋਂ ਜਿਹੜਾ ਇੱਕ ਟਰੱਕ ਨੂੰ ਰੋਕ ਲਿਆ ਗਿਆ ਸੀ ਅਸੀਂ ਅਲੱਗ ਤੋਂ ਯੂ ਟੱਡ ਲੈ ਰਹੇ ਸੀ ਉੱਥੋਂ ਇੱਕ ਆਫਰ ਉੱਥੇ ਤਾਂ ਹੰਗਾਮਾ ਹੋਇਆ ਜੀ ਜੀ ਅੱਜ ਵੀ ਥੋੜਾ ਸਾ ਲੋਕਾਂ ਦੇ ਵਿੱਚ ਰੋਸ਼ ਸੀਗਾ ਤੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਡੀਸੀ ਸਾਹਿਬ ਤੇ ਮੈਂ ਉੱਥੇ ਗਏ ਸੀਗੇ ਲੋਕਾਂ ਦੀ ਅਸੀਂ ਦੁੱਖ ਤਕਲੀਫ ਨੂੰ ਸੁਣਿਆ ਉਹਨਾਂ ਦੀ ਜਿਹੜੀ ਗੱਲਾਂ ਸੀਗੀ ਜੋ ਜੋ ਮਨ ਦੇ ਵਿੱਚ ਉਹਨਾਂ ਦੇ ਕੋਈ ਡਾਊਟਸ ਹੈਗੇ ਉਹ ਸਾਰੀ ਗੱਲਾਂ ਅਸੀਂ ਸੁਣੀ ਤੇ ਮਾਨਯੋਗ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਸਰਕਾਰ ਵੱਲੋਂ ਕਿ ਸਾਰਾ ਪ੍ਰਸ਼ਾਸਨ ਉਹਨਾਂ ਵਾਸਤੇ ਖੜਾ ਹੈਗਾ ਜੋ ਵੀ ਹੈਲਪ ਅਸਿਸਟੈਂਸ ਜੋ ਕੁਝ ਚਾਹੀਦਾ ਹੈ ਉਹ ਉਹਨਾਂ ਨੂੰ ਮਿਲੇਗਾ ਉਨਾ ਦਾ ਫ੍ਰੀ ਆਫ ਕੋਸਟ ਇਲਾਜ ਚੱਲ ਰਿਹਾ ਹੈ ਫਰਿਸ਼ਤੇ ਸਕੀਮ ਜੋ ਪੰਜਾਬ ਸਰਕਾਰ ਦੀ ਹੈ ਉਹਦੇ ਤਹਿਤ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਕੰਪਨਸੇਸ਼ਨ ਐਸ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2-2 ਲੱਖ ਦਾ ਕੰਪਨਸੇਸ਼ਨ ਆਲਰੇਡੀ ਦਿੱਤਾ ਜਾ ਚੁੱਕਿਆ ਐਂਡ ਫਰਦਰ ਹੋਰ ਕੰਪਨਸੇਸ਼ਨ ਵਾਸਤੇ ਡੀਸੀ ਸਾਹਿਬ ਵੱਲੋਂ ਵੀ ਅੱਗੇ ਪ੍ਰੋਸੈਸ ਚਲਾਇਆ ਗਿਆ ਹੈਗਾ ਜਿਹੜੇ ਕਿ ਵਿਕਟਿਮਸ ਜਿਨ੍ਹਾਂ ਨੂੰ ਇੰਜਰੀਜ਼ ਆਈਆਂ ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੀ ਗੱਲ ਹੋਈ ਸੀਗੀ ਉਸ ਵਾਸਤੇ ਐਂਡ ਜਿਹੜੀ ਕਿ ਉੱਥੇ ਮਾਲੀ ਨੁਕਸਾਨ ਹੋਇਆ ਲੋਕਾਂ ਨੂੰ ਕੋ ਦੁਕਾਨ ਜਾਂ ਘਰ ਦੇ ਵਿੱਚ ਉਹਦਾ ਵੀ ਅਸੈਸਮੈਂਟ ਕਰਕੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਸਤੇ ਵੀ ਉਹ ਪ੍ਰੋਸੈਸ ਸਟਾਰਟ ਕੀਤਾ ਹੋਇਆ ਸਰ ਆទਿ ਤੱਕ ਜਿਹੜਾ ਗੋਰਖ ਧੰਦਾ ਚੱਲ ਰਿਹਾ ਸੀ ਪਿੰਡ ਦੀ ਆਬਾਦੀ ਦੇ ਵਿੱਚ ਰਹਾਇਸ਼ੀ ਇਲਾਕੇ ਦੇ ਵਿੱਚ ਚੱਲ ਰਿਹਾ ਸੀ ਇਸ ਤੋਂ ਪਹਿਲਾਂ ਕਿਤੇ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਹੋਵੇ ਕਿ ਕਿ ਪਿੰਡ ਵਾਸੀਆਂ ਨੇ ਇਸ ਬਾਬਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੋਵੇ ਜੀ ਜੋ ਸਾਡੇ ਕੋਲ ਅਫਸਰ ਬੈਠੇ ਹੈ ਸਾਨੂੰ ਉਸ ਦਿਨ ਸ਼ਾਮ ਨੂੰ ਹੀ ਦੱਸਿਆ ਗਿਆ ਸੀ ਤੇ ਜਿੱਦਾਂ ਹੀ ਦੱਸਿਆ ਗਿਆ ਵਿਥਿਨ 24 ਆਵਰਸ ਅਸੀਂ ਰਜਿਸਟਰ ਕਰਕੇ ਇਹ ਦੋ ਮੋਡਿਊਲ ਇੱਥੇ ਬਾਸਟ ਕਰਤੇ ਹੁਣ ਵੀ ਸਾਡੀ ਟੀਮ ਲੱਗੀ ਹੋਈ ਹੈ ਅੱਗੇ ਪਤਾ ਕਰਨ ਵਾਸਤੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਹੀ ਕਹਾਂਗਾ ਕਿ ਅਗਰ ਐਦਾਂ ਦੇ کہیں ਵੀ ਕੋਈ ਇਲੀਗਲ ਐਕਟੀਵਿਟੀ ਹੁੰਦੀ ਹੈ ਜਿੱਥੇ ਵੀ ਹੁੰਦੀ ਹੈ ਸਾਡੇ ਸੰਗਿਆਨ ਚ ਲੈ ਕੇ ਆਓ ਵਕ ਵਕ ਤੁਹਾਡੇ ਕੋਲ ਪਲੈਟਫਾਰਮਸ ਹੈਗੇ ਪਬਲਿਕ ਕਾਲ ਤੇ ਸਾਡੀ ਨੌਲੇਜ ਆਏਗਾ ਅਸੀਂ ਜ਼ਰੂਰ ਉਤੇ ਕਾਰਵਾਈ ਕਰਾਂਗੇ ਤਾਂ ਇਹ ਦੇਖਿਆਦਾ ਫਾਈਵੇ ਉਹ ਹਰ ਇੱਕ ਰੋਡ ਆਵਾਜ਼ ਹੀ ਕਰਾ ਟਾਂਕੇ ਟੈਂਕਰ ਨਾ ਨੀ ਜਿਵੇਂ ਕਿ ਅੱਜ ਪਿੰਡ ਵਾਲਿਆਂ ਨੂੰ ਟਰੱਕ ਨੂੰ ਰੋਕ ਲਿਆ ਗਿਆ ਸਿਲੰਡਰ ਵਾਲੇ ਨੂੰ ਧਰਨਾ ਲਾ ਦਿੱਤਾ ਗਿਆ ਪਬਲਿਕ ਆਮ ਵੀ ਜੋ ਕਿ ਬਹੁਤ ਪਰੇਸ਼ਾਨ ਹੋਈ ਕਿ ਇਹ ਇਦਾਂ ਦਾ ਕੋਈ ਕਦੋਂ ਕਰਦਾ ਰੋਡ ਤੇ ਟੈਕਸ ਨੂੰ ਲਿਆ ਜਾ ਜੀ ਅੱਜ ਜਿਹੜਾ ਟਰੱਕ ਸੀਗਾ ਜੀ ਉਹ ਖਾਲੀ ਸਿਲੰਡਰ ਸੀਗਾ ਬਿਕੋਜ਼ ਇੱਥੇ ਦੇਖੋ ਸਿਲੰਡਰਸ ਦੀ ਮੂਵਮੈਂਟ ਟੈਂਕਰਸ ਦੀ ਮੂਵਮੈਂਟ ਹੈਗੀ ਬਿਕੋਜ਼ ਇੱਥੇ ਇੱਕ ਬੋਟਲਿੰਗ ਪਲੈਂਟ ਹੈਗਾ ਹਿੰਦੁਸਤਾਨ ਪੈਟਰੋਲੀਅਮ ਦਾ ਜੋ ਗੈਸ ਸਿਲੰਡਰ ਦੇ ਵਿੱਚ ਭਰਦੇ ਆ ਤੋ ਹਾਈਵੇ ਤੋਂ ਉਹ ਨਿਕਲਦੇ ਹੈਗੇ ਅੱਜ ਉਹਨਾਂ ਨੂੰ ਇੱਕ ਹਾਦਸਾ ਸੀਗਾ ਕਿ ਇੱਥੇ ਟੈਂਕ ਜੋ ਜਾ ਰਿਹਾ ਬਟ ਉਹ ਅਸੀਂ ਵੈਰੀਫਾਈ ਕਰ ਲਿਆ ਹੈਗਾ ਵੀ ਰਾਉਂਡਡ ਅਪ दैट ਡਰਾਈਵਰ ਨੂੰ ਅਸੀਂ ਲੈ ਗਏ ਸੀਗੇ ਤੇ ਉਹ ਭਰਨ ਵਾਸਤੇ ਬੋਟਲਿੰਗ ਪਲੈਂਟ ਦੇ ਵਿੱਚ ਜਾਣਾ ਸੀ ਥੈਂਕ ਯੂ